ਆਪਣਾ ਇੱਕ ਅ, ਇਹ ਕਹਿ ਲਓ ਵੀ ਬੇਨਤੀ ਪੱਤਰ ਆਪਣੀ ਅ, ਪੰਜਾਬ ਸਰਕਾਰ ਦੇ ਜਿਹੜੇ ਅ, ਮਾਨਯੋਗ ਅਫਸਰ ਸਾਹਿਬ ਆਏ ਨੇ, ਅਸੀਂ ਉਹਨਾਂ ਨੂੰ ਅੱਜ ਇੱਕ ਆਪਣਾ ਬੇਨਤੀ ਪੱਤਰ ਦੇਣ ਆਏ ਸੀ ਵੀ ਕੁਝ ਸਾਨੂੰ ਪਿਛਲੇ ਅ, ਲਗਭਗ ਇੱਕ ਡੇਢ ਸਾਲ ਤੋਂ ਇੱਕ ਡੇਢ ਸਾਲ ਤੋਂ ਕੁਝ ਸਾਨੂੰ ਲਾਟਰੀ ਵੇਚਣ ਦੇ ਵਿੱਚ ਨਾ ਬਹੁਤ ਸਾਰੀਆਂ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਕਿ ਅ, ਇਹਦੇ ਲਈ ਅਸੀਂ ਪਹਿਲਾਂ ਵੀ ਸਰਕਾਰ ਨੂੰ ਮੈਮੋਰੈਂਡਮ ਦਿੱਤਾ ਵਾ, ਅੱਜ ਅਸੀਂ ਫੇਰ ਇਹਨਾਂ ਨੂੰ ਮੈਮੋਰੈਂਡਮ ਦੇਣ ਆਏ ਆ ਕਿ ਜਿਹੜੀਆਂ ਸਾਨੂੰ ਪਰੇਸ਼ਾਨੀਆਂ ਆ ਰਹੀਆਂ, ਜਿਹੜੀਆਂ ਦਿੱਕਤਾਂ ਆ ਰਹੀਆਂ, ਉਹਦਾ ਸਾਡਾ ਹੱਲ ਕੀਤਾ ਜਾਵੇ।
ਸਾਹਮਣੇ ਦੇਖੋ, ਸਾਹਮਣੇ। ਅੱਛਾ ਜੀ, ਕੀ ਕੀ ਦਿੱਕਤਾਂ ਜਿਹੜੀਆਂ ਆ ਰਹੀਆਂ ਤੁਹਾਨੂੰ?
ਸਰ, ਸਭ ਤੋਂ ਵੱਡੀ ਦਿੱਕਤ ਤਾਂ ਸਾਨੂੰ ਇਹ ਆ ਰਹੀ ਹੈ ਕਿ ਇੱਕ ਅ, ਪੰਜਾਬ ਗੌਰਮੈਂਟ ਨੇ ਇੱਕ ਕਿਸੇ ਕੰਪਨੀ, ਡੀਅਰ ਕੰਪਨੀ ਨੂੰ ਟੈਂਡਰ ਦਿੱਤਾ ਸੀ। ਉਹ ਖੁਦ ਵੀ ਨਾਗਾਲੈਂਡ ਦੀਆਂ ਲਾਟਰੀਆਂ ਚਲਾ ਰਹੇ ਨੇ, ਸਿੱਕਮ ਵੀ ਚਲਾ ਰਹੇ ਨੇ, ਔਰ ਉਹਦੇ ਪੈਰਲਲ ਪੰਜਾਬ ਦੇ ਵਿੱਚ ਜਿਹੜੀਆਂ ਗੌਰਮੈਂਟ ਦੇ ਰੂਲ ਨੂੰ ਫੋਲੋ ਕਰਦੀ ਹੈ, ਅ, ਭਾਰਤ ਸਰਕਾਰ ਦੇ ਕਾਨੂੰਨ ਨੂੰ ਫੋਲੋ ਕਰਦੀ ਹੈ, ਪੰਜਾਬ ਸਰਕਾਰ ਐਕਟ ਨੂੰ ਫੋਲੋ ਕਰਦੀ ਹੈ, ਰਾਜਸ਼੍ਰੀ ਗੋਲਡਨ ਦੀਆਂ ਲਾਟਰੀਆਂ ਵੀ ਅ, ਪੰਜਾਬ ਦੇ ਵਿੱਚ ਸੇਲ ਹੋ ਰਹੀ ਹੈ। ਅਗਰ ਅਸੀਂ ਰਾਜਸ਼੍ਰੀ ਜਾਂ ਗੋਲਡਨ ਦੀ ਲਾਟਰੀ ਪੰਜਾਬ ਦੇ ਵਿੱਚ ਅ, ਆਪਣੇ ਕਾਊਂਟਰ ਤੇ ਰੱਖਦੇ ਹਾਂ ਤੇ ਸਾਡੇ ਸਟਾਕਿਸਟ ਦੇ ਉੱਪਰ ਦਬਾਅ ਬਣਾ ਕੇ ਸਾਡਾ ਮਾਲ ਬੰਦ ਕਰ ਦਿੰਦੇ ਹੈ ਵੀ ਅਸੀਂ ਤੁਹਾਨੂੰ ਪੰਜਾਬ ਦਾ ਮਾਲ ਤਾਂ ਜਿਹੜਾ ਪ੍ਰੋਵਾਈਡ ਕਰਾਵਾਂਗੇ ਅਗਰ ਤੁਸੀਂ ਰਾਜਸ਼੍ਰੀ ਔਰ ਗੋਲਡਨ ਬੰਦ ਕਰੋਗੇ। ਜਦ ਕਿ ਅ, ਸਰਕਾਰ ਵੱਲੋਂ ਸਾਨੂੰ ਕੋਈ ਇਸ ਤਰ੍ਹਾਂ ਦੀ ਕੋਈ ਅ, ਯਾਨੀ ਕਿ ਅ, ਨਾ ਕਿਸੇ ਪੇਪਰ ਦੇ ਵਿੱਚ, ਨਾ ਹੀ ਉਹਨਾਂ ਨੇ ਕੋਈ ਅ, ਜਿਹੜਾ ਟੈਂਡਰ ਲਿਆ ਉਹਦੇ ਵਿੱਚ ਲਿਖਿਆ ਹੋਇਆ ਹੈ। ਕੋਈ ਵੀ ਇਸ ਤਰ੍ਹਾਂ ਦਾ ਕੋਈ ਵੀ ਸਰਕਾਰ ਨੇ ਕੋਈ ਵਰਡ ਨਹੀਂ ਯੂਜ਼ ਕੀਤਾ ਹੋਇਆ।
ਸਰ, ਫਿਰ ਤੁਹਾਡੇ ਵੱਲੋਂ ਦਬਾਅ ਕਿ- ਕਿਹਨਾਂ ਵੱਲੋਂ ਤੁਹਾਡੇ ਤੇ ਦਬਾਅ ਬਣਾਇਆ ਜਾਂਦਾ?
ਸਾਡੇ ਵੱਲੋਂ ਕੰਪਨੀ ਅ, ਜਿਹੜਾ ਵਾ ਆਪਣੇ ਸਟਾਕਿਸਟ ਤੇ ਦਬਾਅ ਬਣਾਉਂਦੀ ਹੈ ਤੇ ਸਾਡਾ ਸਾਡਾ ਇੱਕ ਜਿਹੜਾ ਡੀਅਰ ਕੰਪਨੀ ਵਾਲੇ ਹੈ, ਉਹਨਾਂ ਜਿਹੜੇ ਅੱਗੋਂ ਸਟਾਕਿਸਟ ਨੇ, ਹੁਣ ਸਾਡਾ ਸਟਾਕਿਸਟ ਇੱਕ ਭਨੋਟ ਐਂਟਰਪ੍ਰਾਈਜ਼ ਹੈ, ਉਹ ਸਾਡੇ ਇਸ ਅਸ਼ੋਕਾ ਲਾਟਰੀ ਰੋਪੜ ਤੋਂ ਆਏ ਹੋਏ ਨੇ।
ਡੀਅਰ ਕੰਪਨੀ।
ਲਗਭਗ ਇੱਕ ਸਵਾ ਮਹੀਨਾ ਹੋ ਗਿਆ ਵੇ ਇਹਨਾਂ ਦੀ ਦੁਕਾਨ ਤੋਂ ਮਾਲ ਚੱਕ ਲਿਆ ਏ। ਕੀ ਸਾਡੇ ਤੇ ਕੰਪਨੀ ਦਾ ਦਬਾਅ ਹੈ।
ਹੁਣ ਮੰਗ ਕੀ ਕਰਦੇ ਹੋ ਤੁਸੀਂ?
ਅਸੀਂ ਮੰਗ ਇਹੀ ਕਰਦੇ ਹਾਂ ਵੀ ਅਸੀਂ ਪੰਜਾਬ ਦੇ ਵਿੱਚ ਰਹਿੰਦੇ ਹਾਂ, ਅਗਰ ਤਾਂ ਕੋਈ ਅਸੀਂ ਗੈਰ ਕਾਨੂੰਨੀ ਕੰਮ ਕਰ ਰਹੇ ਹਾਂ, ਕੋਈ ਗੈਰ ਕਾਨੂੰਨੀ ਲਾਟਰੀ ਵੇਚ ਰਹੇ ਹਾਂ ਜਾਂ ਕੋਈ ਵੀ ਅਸੀਂ ਕਿਸੇ ਤਰ੍ਹਾਂ ਦਾ ਕੋਈ ਜੁਰਮ ਕਰ ਰਹੇ ਹਾਂ, ਤਾਂ ਜੋ ਸਾਡੇ ਤੇ ਬਣਦੀ ਕਾਰਵਾਈ ਕਰ ਦਿਓ। ਅਸੀਂ ਪੰਜਾਬ ਸਰਕਾਰ ਦੀ ਆ, ਭਾਰਤ ਸਰਕਾਰ ਦੀ ਜਿਹੜੀ ਲਾਟਰੀ ਹਦਾਇਤਾਂ ਨੂੰ ਪੂਰੀ ਕਰ ਰਹੀ ਹੈ, ਅਸੀਂ ਉਹ ਲਾਟਰੀਆਂ ਸੇਲ ਕਰ ਰਹੇ ਹਾਂ ਤੇ ਸਾਨੂੰ ਉਹਦੇ ਵਿੱਚ ਵੀ ਸਾਨੂੰ ਪਰੇਸ਼ਾਨ ਕੀਤਾ ਜਾ ਰਿਹਾ।
ਹੁਣ ਅੱਜ ਵੀ ਮੈਮੋਰੰਡਮ ਦਿੱਤਾ ਗਿਆ ਤੁਹਾਡੇ ਵੱਲੋਂ?
ਹਾਂਜੀ, ਬਿਲਕੁਲ ਜੀ, ਅੱਜ ਅਸੀਂ ਮੈਮੋਰੈਂਡਮ
ਇਹ ਆਸ਼ਵਾਸਨ ਕੀ ਦਵਾਇਆ ਗਿਆ ਅਫਸਰਾਂ ਵੱਲੋਂ ਤੁਹਾਨੂੰ? ਆਸ਼ਵਾਸਨ ਕੀ ਦਵਾਇਆ ਗਿਆ?
ਸਾਨੂੰ ਕੱਲ ਸਾਡੇ ਅਸ਼ੋਕਾ ਲਾਟਰੀ ਰੋਪੜ ਚੰਡੀਗੜ੍ਹ ਗਏ ਸੀ, ਉੱਥੇ ਡਿਪਟੀ ਡਾਇਰੈਕਟਰ ਸਰ ਨੇ ਸਾਨੂੰ ਇਹੀ ਆਸ਼ਵਾਸਨ ਦਿੱਤਾ ਹੈ ਕਿ ਆਉਣ ਵਾਲੇ ਦਸ ਤੋਂ ਪੰਦਰਾਂ ਦਿਨਾਂ ਦੇ ਵਿੱਚ ਅਸੀਂ ਜਿਹੜੀ ਤੁਹਾਡੀਆਂ ਮੰਗਾਂ ਦਾ ਹੱਲ ਕਰਾਂਗੇ, ਵੀ ਕਿਸੇ ਦੇ ਕੋਲ ਸਰਕਾਰ ਵੱਲੋਂ ਕੋਈ ਇੱਦਾਂ ਦੀ ਹਦਾਇਤ ਨਹੀਂ ਜਾਰੀ ਕੀਤੀ ਹੋਈ ਕਿ ਕੋਈ ਵੀ ਕੰਪਨੀ ਜਿਹੜੀ ਹੈ ਦੂਸਰੀ ਕੰਪਨੀ ਦਾ ਮਾਲ ਵੇਚਣ ਤੋਂ ਰੋਕੇ ਜਾਂ ਪੰਜਾਬ ਦਾ ਮਾਲ ਉਹਨੂੰ ਨਾ ਦੇਵੇ। ਕੋਈ ਉਹਨਾਂ ਨੇ ਕੋਈ ਜਿਹੜਾ ਆਪਣਾ ਟੈਂਡਰ ਕੀਤਾ ਉਹਦੇ ਵਿੱਚ ਨਹੀਂ ਲਿਖਿਆ, ਕਿਤੇ ਕੋਈ ਇਸ ਤਰ੍ਹਾਂ ਦੀ ਕੰਡੀਸ਼ਨ ਨਹੀਂ ਪਾਈ ਹੋਈ।
ਸਰ, ਹੁਣ ਤੁਹਾਡੀ ਅਗਲੀ ਰਣਨੀਤੀ ਕੀ ਹੈ ਕਿ ਤੁਹਾਡੀ ਮੰਗਾਂ ਨਹੀਂ ਪੂਰੀ ਹੁੰਦੀ?
ਬਸ
ਰਣਨੀਤੀ ਕੀ ਹੈ ਅਗਲੀ?
ਸਰ, ਸਾਡੀ ਇਸ ਤੋਂ ਬਾਅਦ ਰਣਨੀਤੀ ਹੈ ਕਿ ਅਸੀਂ ਸਰਦਾਰ ਭਗਵੰਤ ਸਿੰਘ ਮਾਨ, ਜਿਹੜੇ ਮਾਨਯੋਗ ਸਾਡੇ ਮੁੱਖ ਮੰਤਰੀ ਪੰਜਾਬ ਨੇ, ਜਿਨ੍ਹਾਂ ਨੂੰ ਅਸੀਂ ਇਹ ਕਹਿ ਸਕਦੇ ਹਾਂ ਵੀ ਸਾਡੇ ਮਾਈ ਬਾਪ ਨੇ, ਅਸੀਂ ਉਹਨਾਂ ਕੋਲ ਵੀ ਜਾਵਾਂਗੇ। ਅਗਰ ਉੱਥੇ ਵੀ ਸਾਡੀ ਸੁਣਵਾਈ ਨਾ ਹੋਈ, ਫਿਰ ਅਸੀਂ ਕੋਰਟ ਦਾ ਰੁਖ ਵੀ ਕਰਾਂਗੇ।
ਮੈਂ ਪਿਛਲੇ ਪੱਚੀ ਸਾਲਾਂ ਤੋਂ ਲਾਟਰੀ ਦਾ ਕੰਮ ਕਰ ਰਿਹਾ। ਮੇਰੇ ਕੋਲ ਲਾਟਰੀ ਦੇ ਇਲਾਵਾ ਹੋਰ ਕੋਈ ਰੋਜ਼ਗਾਰ ਨਹੀਂ ਹੈ। ਪਰ ਇੱਕ ਕੰਪਨੀ ਹੈ ਜਿਹੜੀ ਡੀਅਰ ਵਿਸ਼ੇਸ਼ ਡਿਸਟ੍ਰੀਬਿਊਟਰ ਲੁਧਿਆਣਾ, ਜਿਹਨੇ ਕਿ ਪੰਜਾਬ ਲੋਟਰੀ ਦਾ ਟੈਂਡਰ ਲਿੱਤਾ, ਉਹ ਪੰਜਾਬ ਲੋਟਰੀ ਦੀ ਆੜ ਵਿੱਚ ਅੱਜ ਇੰਨੀ ਗੁੰਡਾਗਰਦੀ ਕਰ ਰਹੀ ਹੈ। ਉਹ ਚਾਹੁੰਦੇ ਆ ਵੀ ਸੇਲਰ ਸਾਡਾ ਗੁਲਾਮ ਬਣ ਕੇ ਰਹੇ, ਸਾਡੀ ਹੀ ਲਾਟਰੀਆਂ ਵੇਚੇ, ਜਦ ਕਿ ਰਾਜਸ਼੍ਰੀ ਗੋਲਡਨ ਬਿਲਕੁਲ ਨਾ ਵੇਚੇ। ਪੰਜਾਬ ਲੋਟਰੀ ਦੀ ਆੜ ਵਿੱਚ ਇਹ ਨਾਗਾਲੈਂਡ ਸਟੇਟ, ਅਰੁਣਾਚਲ ਪ੍ਰਦੇਸ਼ ਸਟੇਟ, ਮਿਜ਼ੋਰਮ ਸਟੇਟ, ਇਹ ਖੁਦ ਚਾਰ ਚਾਰ ਸਟੇਟਾਂ ਦਾ ਮਾਲ ਵੇਚ ਰਹੇ ਆ। ਪੰਜਾਬ ਨੇ ਇਹਨਾਂ ਨੂੰ ਚੌਵੀ ਲਾਟਰੀਆਂ ਦਾ ਟੈਂਡਰ ਦਿੱਤਾ, ਜਦ ਕਿ ਇਹ ਸਿਰਫ ਇੱਕ ਲੋਟਰੀ ਡੰਮੀ ਦੇ ਤੌਰ ਦੇ ਉੱਪਰ ਚਲਾ ਰਹੇ ਆ। ਔਰ ਨਾਗਾਲੈਂਡ ਔਰ ਸਿੱਕਮ ਦੀ ਜਿਹੜੀ ਸਟੇਟ ਇਹਨਾਂ ਦੀ ਹੈਗੀ ਅਰੁਣਾਚਲ ਪ੍ਰਦੇਸ਼ ਦੀ, ਅੱਠ ਅੱਠ ਨੌ ਨੌ ਲਾਟਰੀਆਂ ਡੇਲੀ ਚੱਲ ਰਹੀਆਂ ਉਹਦੀ ਆੜ ਦੇ ਵਿੱਚ।
ਤੁਹਾਡੇ ਨਾਲ ਕੀ ਧੱਕਾ ਹੋ ਰਿਹਾ?
ਮੇਰੇ ਨਾਲ ਧੱਕਾ ਦਾ ਸਰ ਪਿਛਲੇ ਡੇਢ ਸਾਲ ਤੋਂ ਹੋਇਆ। ਮੈਂ ਡੇਢ ਸਾਲ ਤੋਂ ਸ਼ਿਕਾਇਤਾਂ ਕਰ ਰਿਹਾ ਡਿਪਾਰਟਮੈਂਟ ਨੂੰ। ਆ ਮੇਰੇ ਕੋਲ ਇੱਕ ਲਿਸਟ ਵੀ ਆ ਜਿਹਦੇ 'ਚ ਡਾਇਰੀ ਨੰਬਰ ਪਿਆ ਵਾ ਚੌਦਾਂ ਤਿੰਨ ਦੋ ਹਜ਼ਾਰ ਚੌਵੀ ਦਾ। ਡਾਇਰੈਕਟਰ ਸਾਹਿਬ ਨੇ ਆਪਣਾ ਕੀਮਤੀ ਟਾਈਮ ਕੱਢ ਕੇ ਦਸ ਮਿੰਟ ਦਾ ਵੀ ਸਾਨੂੰ ਸਮੇਂ ਅੱਜ ਤੱਕ ਨਹੀਂ ਦਿੱਤਾ ਵੀ ਅਸੀਂ ਉਹਨਾਂ ਨੂੰ ਮਿਲ ਕੇ ਆਪਣੀ ਪਰੇਸ਼ਾਨੀਆਂ ਦੱਸੀਆਂ ਜਾਣ। ਤੇ ਹੁਣ ਪਿਛਲੇ ਕੁਝ ਦਿਨਾਂ ਤੋਂ ਇਹਨਾਂ ਨੇ ਮੇਰਾ ਮਾਲ ਵੀ ਚੱਕ ਲਿਆ, ਕਿਉਂਕਿ ਮੈਂ ਇਹਨਾਂ ਖਿਲਾਫ ਬਹੁਤ ਆਵਾਜ਼ ਉਠਾਈ ਹੈ ਤੇ ਮੈਂ ਰਾਜਸ਼੍ਰੀ ਗੋਲਡਨ ਵੀ ਵੇਚਦਾ। ਰਾਜਸ਼੍ਰੀ ਗੋਲਡਨ ਵੇਚਣ ਵਾਲੇ ਨੂੰ ਤਾਂ ਇਹ ਪੰਜਾਬ ਦਾ ਦੋਸ਼ੀ ਸਮਝਦੇ ਆ ਵੀ ਉਹ ਪੰਜਾਬ ਦਾ ਦੋਸ਼ੀ ਹੈ।
ਤੁਹਾਡੇ ਇਕੱਲੇ ਨਾਲ ਹੁੰਦਾ ਜਾਂ ਤੁਹਾਡੇ ਹੋਰ ਵੀ ਪੰਜਾਬ 'ਚ ਬੰਦੇ ਨੇ?
ਹੁੰਦਾ ਸਾਰੇ ਸੇਲਰਾਂ ਨਾਲ ਹੈ, ਪਰ ਜੋ ਧੱਕਾ ਅਸ਼ੋਕਾ ਲਾਟਰੀ ਵਾਲੇ ਨਾਲ ਹੋਇਆ ਮੇਰੇ ਨਾਲ, ਉਹ ਹਜੇ ਤੱਕ ਕਿਸੇ ਨਾਲ ਨਹੀਂ ਹੋਇਆ ਔਰ ਨਾ ਹੀ ਅੱਗੋਂ ਹੋਵੇ। ਇਸੇ ਕਰਕੇ ਇਹ ਆਵਾਜ਼ ਉਠਾਈ ਜਾ ਰਹੀ ਹੈ।
ਭਾਜੀ, ਪੂਰੇ ਪੰਜਾਬ ਤੋਂ ਬੰਦੇ ਇਕੱਠੇ ਹੋ ਕੇ ਆਏ ਹੋ ਤੁਸੀਂ?
ਬਿਲਕੁਲ, ਪੂਰੇ ਪੰਜਾਬ 'ਚੋਂ ਇਕੱਠੇ ਹੋ ਕੇ ਆਏ ਆ, ਮੇਰੇ ਸਮਰਥਨ ਦੇ ਵਿੱਚ ਵੀ ਆਏ ਆ। ਮੈਂ ਬਹੁਤ ਬਹੁਤ ਧੰਨਵਾਦ ਇਹਨਾਂ ਦਾ। ਔਰ ਇਹ ਪਰੇਸ਼ਾਨੀਆਂ ਜਿਹੜੀ ਮੈਨੂੰ ਆ ਰਹੀਆਂ, ਉਹ ਇਹਨਾਂ ਨੂੰ ਵੀ ਆ ਰਹੀਆਂ।
ਤੇ ਇੱਥੇ ਵੀ ਮੈਮੋਰੰਡਮ ਦਿੱਤਾ ਹੁਣ ਕਿਸੇ ਨੂੰ ਤੁਸੀਂ?
ਬਿਲਕੁਲ ਮੈਮੋਰੈਂਡਮ ਦਿੱਤਾ ਸਰ। ਮੈਂ ਪਰਸੋਂ ਆਪਣਾ ਵਿਸ਼ੇ ਆਪਣਾ ਚੰਡੀਗੜ੍ਹ ਵੀ ਗਿਆ ਸੀ ਡਾਇਰੈਕਟਰ ਦਫ਼ਤਰ ਦੇ ਵਿੱਚ, ਉਹਨਾਂ ਨੂੰ ਇਹ ਦੇ ਕੇ ਆਇਆ, ਉਹਨਾਂ ਨੇ ਮੈਨੂੰ ਆਸ਼ਵਾਸਨ ਵੀ ਦਿੱਤਾ।
ਕੀ ਕਹਿਣਾ ਕੀ ਹੈ ਉਹਨਾਂ ਦਾ ਹੁਣ ਤੁਸੀਂ ਅਫਸਰਾਂ ਨੂੰ ਮਿਲੇ ਹੋ, ਕੀ ਕਹਿਣਾ ਉਹਨਾਂ ਦਾ?
ਸਰ, ਅਫਸਰਾਂ ਦਾ ਕਹਿਣਾ ਇਹ ਹੈ ਵੀ ਇਹਨਾਂ ਖਿਲਾਫ ਜੋ ਮੈਂ ਕੰਪਲੇਂਟ ਦਿੱਤੀ ਹੈ ਉਹਦਾ ਦਸ ਦਿਨ ਦੇ ਅੰਦਰ ਅੰਦਰ ਹੱਲ ਕੀਤਾ ਜਾਏਗਾ। ਪਰ ਪਿਛਲੇ ਡੇਢ ਮਹੀਨੇ ਦੇ ਵਿੱਚੋਂ ਹਜੇ ਤੱਕ ਇਹ ਲੈਟਰ ਜੋ ਇਹਨਾਂ ਨੇ ਕੰਪਨੀ ਦੇ ਰਹੀ ਹੈ, ਇਹਨਾਂ ਨੂੰ ਲੈਟਰ ਰਾਹੀਂ ਪੁੱਛਿਆ, ਇਹਨਾਂ ਨੇ ਹਜੇ ਤੱਕ ਕੋਈ ਜਵਾਬ ਨਹੀਂ ਦਿੱਤਾ। ਇਹਨਾਂ ਦੀ ਦੇਖੋ ਇੰਨੀ ਟੁੱਚੀ ਕੰਪਨੀ ਹੈ ਇਹ ਵੀ ਇੱਕ ਡਾਇਰੈਕਟਰ ਲੋਟਰੀ ਦਾ ਜਿਹੜਾ ਉਹ ਡਾਕੂਮੈਂਟ ਉਹਨਾਂ ਨੇ ਦਿੱਤਾ, ਜਵਾਬ ਮੰਗਿਆ, ਇਹਨਾਂ ਨੇ ਹਜੇ ਤੱਕ ਜਵਾਬ ਨਹੀਂ ਦਿੱਤਾ।
ਲੱਗਦਾ ਤੁਹਾਨੂੰ ਕੰਪਨੀ ਆਪ ਆਪਣੀ ਮਨਮਰਜ਼ੀ ਕਰ ਰਹੀ ਹੈ, ਪਰ ਵਰਕਰ ਜੋ ਤੁਹਾਡੇ ਨੂੰ ਡੀਲਰਾਂ ਨੂੰ ਕਰਦੇ ਰਹੀ।
ਕੰਪਨੀ ਮਨਮਰਜ਼ੀ ਕਰ ਰਹੀ ਹੈ ਸਰ, ਕਿਤੇ ਨਾ ਕਿਤੇ ਡਿਪਾਰਟਮੈਂਟ ਦੀ ਵੀ ਥੋੜੀ ਢਿੱਲ ਹੈ, ਕਿਉਂਕਿ ਇਹ ਸਾਡੇ ਪੰਜਾਬ ਸਰਕਾਰ ਨੂੰ ਵੀ ਇੱਜ਼ਤ ਖਰਾਬ ਕਰ ਰਹੀ ਹੈ। ਇੱਕ ਪਾਸੇ ਭਗਵੰਤ ਮਾਨ ਸਰਕਾਰ ਇੱਕ ਐਸਐਸਪੀ ਫਾਜ਼ਿਲਕਾ ਨੂੰ ਸਸਪੈਂਡ, ਰਮਨ ਅਰੋੜਾ ਆਪਣੀ ਐਮਐਲਏ ਨੂੰ ਸਸਪੈਂਡ ਕਰ ਰਹੇ ਆ, ਤੇ ਉਹ ਉਹਨਾਂ ਦਾ ਵੀ ਅਕਸ ਕਿਤੇ ਨਾ ਕਿਤੇ ਖਰਾਬ ਹੁੰਦਾ ਜੋ ਇੰਨੀ ਇਮਾਨਦਾਰੀ ਨਾਲ ਕੰਮ ਕਰ ਰਹੇ ਆ। ਲਾਟਰੀ ਦਾ ਡਿਪਾਰਟਮੈਂਟ ਹਰਪਾਲ ਚੀਮਾ ਜੀ ਦੇ ਅੰਤਰਗਤ ਆਂਦਾ। ਮੈਂ ਉਹਨਾਂ ਨੂੰ ਵੀ ਇਹੀ ਕਹਿਣਾ ਚਾਹੂੰਗਾ ਵੀ ਜਿਹੜੇ ਸੇਲਰਾਂ ਨੂੰ ਸਾਡੀ ਪਰੇਸ਼ਾਨੀ ਆ ਰਹੀ ਹੈ, ਜਿਹੜੀ ਪਿਛਲੀ ਸਰਕਾਰਾਂ ਟਾਈਮ ਸਾਨੂੰ ਇੰਨੀ ਤੰਗੀ ਦਾ ਸਾਹਮਣਾ ਨਹੀਂ ਕਰਨਾ ਪਿਆ, ਔਰ ਆਮ ਆਦਮੀ ਟਾਈਮ ਬਦਲਾਵ ਦੇ ਤੌਰ ਤੇ ਅਸੀਂ ਵੋਟਾਂ ਪਾਈਆਂ ਉਹਨਾਂ ਨੂੰ, ਅੱਜ ਸਾਨੂੰ ਇਹ ਤੰਗੀ ਦਾ ਟਾਈਮ ਦੇਖਣਾ ਪੈ ਰਿਹਾ।
ਕੀ ਹੱਲ ਕੀ ਹੁਣ ਜੇ ਨਹੀਂ ਆ ਜੇ ਨਹੀਂ ਹੁੰਦਾ ਹੱਲ, ਫਿਰ ਉਸ ਤੋਂ ਬਾਅਦ ਕੀ ਕਰਨਾ, ਕੀ ਰਣਨੀਤੀ ਹੋ?
ਹਾਲ ਤਾਂ ਸਰ ਇਹੀ ਹੈ, ਫਿਰ ਅਸੀਂ ਸਾਰੇ ਇਕੱਠੇ ਹੋ ਕੇ ਸੀਐਮ ਕੋਠੀ ਦੇ ਬਾਹਰ ਬੈਠਾਂਗੇ, ਉਹਨਾਂ ਨੂੰ ਬੇਨਤੀ ਕਰਾਂਗੇ ਵੀ ਸਾਡਾ ਕੋਈ ਨਾ ਕੋਈ ਹੱਲ ਕੱਢਿਆ ਜਾਵੇ ਜਾਂ ਫਿਰ ਸਾਡੀਆਂ ਗਰਦਨਾਂ ਵੱਢ ਕੇ ਡੀਅਰ ਲਾਟਰੀਆਂ ਨੂੰ ਦੇ ਦਿੱਤੀ ਜਾਵੇ, ਕਿਉਂਕਿ ਅਸੀਂ ਆਪਣੇ ਪਰਿਵਾਰ ਦਾ ਜਿਹੜਾ ਪਾਲਣ ਪੋਸ਼ਣ ਕਰ ਰਹੇ ਹਾਂ ਉਹ ਇਹ ਨਹੀਂ ਕਰਨ ਦਿੰਦੇ ਸਾਨੂੰ।
ਨਾ ਜੀ ਤੁਹਾਡਾ?
ਮੇਰਾ ਨਾਮ ਵਿੱਕੀ ਲਾੜੀ ਜਗਰਾਉਂ ਤੋਂ। ਜਿਹੜੀਆਂ ਇਹ ਲਾਟਰੀਆਂ ਸਿਰਫ ਇਕੱਲਾ ਪੰਜਾਬ 'ਚ ਨਹੀਂ, ਮਹਾਰਾਸ਼ਟਰ ਦੇ ਵਿੱਚ ਸਾਰੇ ਲ- ਲ- ਇੱਕੋ ਕਾਊਂਟਰ ਟਿਕਟਾਂ ਸਾਰੀਆਂ ਵਿਕ ਰਹੀਆਂ ਹਨ। ਇਹ ਧੱਕਾ ਸਿਰਫ ਪੰਜਾਬ ਦੇ ਵਿੱਚ ਹੋ ਰਿਹਾ ਹੈ, ਮਹਾਰਾਸ਼ਟਰ ਵਿੱਚ ਇੱਥੇ ਕੋਈ ਧੱਕਾ ਨਹੀਂ। ਕਿਉਂਕਿ ਮ- ਕੀ ਗੱਲ, ਇੱਥੇ ਸਰਕਾਰ ਇੰਨੀ ਨਿਕੰਮੀ ਹੋ ਸਕਦੀ ਹੈ ਕਿ ਡੀਅਰ ਕੰਪਨੀ ਨਹੀਂ ਰੋਕ ਸਕਦੀ?
ਸਰ, ਡੀਅਰ ਕੰਪਨੀ ਕਹਿੰਦੀ ਕਿ ਸਿਰਫ ਸਾਡੀ ਲਾਟਰੀ ਵਿੱਚ ਹੋਰ
ਸਿਰਫ ਸਾਡੇ ਅਸੀਂ ਬੰਧੂਆ ਮਜ਼ਦੂਰ ਬਣ ਜਾਓ। ਗਵਰਨਮੈਂਟ ਕਹਿੰਦੀ ਬੰਧੂਆ ਮਜ਼ਦੂਰੀ ਖਤਮ ਕਰਨੀ ਹੈ, ਕਹਿੰਦੇ ਬੰਦ- ਬੰਧੂਆ ਮਜ਼ਦੂਰੀ ਕਰੋ ਸਾਡੀ।
ਤੁਸੀਂ ਕੀ ਚਾਹੁੰਦੇ ਹੋ, ਸਾਰੀ ਲਾਟਰੀਆਂ ਵਿਕਣ?
ਸਾ- ਸਾਨੂੰ ਕਹਿੰਦਾ ਸਾਡਾ ਸਾਡਾ ਹੱਕ ਮਿਲੇ ਸਾਨੂੰ। ਸਾਡੇ ਦੁਕਾਨਦਾਰ, ਅਸੀਂ ਆਪ ਦੁਕਾਨਦਾਰ, ਦੁਕਾਨ ਦੇ ਮਾਲਕ ਆ, ਸਾ- ਸਾਰਾ ਕੁਝ ਕਾਊਂਟਰ ਤੋਂ ਮਾਲ ਸਾਡਾ ਸਾਰਾ ਕੁਝ, ਸਾਨੂੰ ਸਾਡੇ ਮਾਲ ਵੇਚਣ ਸਾਨੂੰ ਆਜ਼ਾਦੀ ਦਿੱਤੀ ਜਾਵੇ। ਜੇ ਅਸੀਂ ਕੋਈ ਗਲਤ ਕੰਮ ਕਰਦੇ ਹਾਂ, ਸਾਡੇ ਕਾਨੂੰਨੀ ਕਾਰਵਾਈ ਕੀਤੀ ਜਾਵੇ।
ਠੀਕ ਹੈ।